ਕ੍ਰਿਕਟ ਵਿੱਚੋਂ ਪਾਸ ਲੇਕਿਨ ਪੇਪਰਾਂ ਵਿੱਚੋਂ ਫੇਲ। ਦਸਵੀਂ ਵਿੱਚੋਂ ਫੇਲ ਹੋ ਗਿਆ ਕ੍ਰਿਕਟ ਦਾ ਉੱਭਰਦਾ ਸਿਤਾਰਾ। Vaibhav Suryavanshi ਦੇ ਫੇਲ ਹੋਣ ਦੀਆਂ ਸੋਸ਼ਲ ਮੀਡੀਆ ਤੇ ਚੱਲੀਆਂ ਚਰਚਾਵਾਂ। ਕ੍ਰਿਕਟ ਦਾ ਉੱਭਰਦਾ ਸਿਤਾਰਾ, ਬਿਹਾਰ ਦਾ ਉਹ ਨੌਜਵਾਨ ਜਿਸ ਨੇ ਕੁਝ ਹੀ ਦਿਨਾਂ ਦੇ ਵਿੱਚ ਆਪਣਾ ਨਾਮ ਅਤੇ ਆਪਣੇ ਸੂਬੇ ਦਾ ਨਾਮ ਕ੍ਰਿਕਟ ਜਗਤ ਦੇ ਵਿੱਚ ਰੌਸ਼ਨ ਕੀਤਾ, ਤਾਂ ਉਸ ਨੂੰ ਲੈ ਕੇ ਕੁਝ ਖਬਰਾਂ ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਨੇ, ਕੁਝ ਚਰਚਾਵਾਂ ਨੇ ਜਿਹੜੀਆਂ ਉਹ ਵਾਇਰਲ ਹੁੰਦੀਆਂ ਨੇ, ਜਿਨ੍ਹਾਂ ਨੂੰ ਦੇਖਦੇ ਹੀ ਲੋਕ ਧੜਾ ਧੜ ਇਹਨਾਂ ਨੂੰ ਸ਼ੇਅਰ ਕਰਨ ਲੱਗ ਜਾਂਦੇ ਨੇ। ਦਰਅਸਲ ਬੀਤੇ ਦਿਨੀ C B S E ਦਾ ਦਸਵੀਂ ਦਾ ਰਿਜ਼ਲਟ ਆ ਜਿਹੜਾ ਉਹ ਆਇਆ ਏ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਇਹ ਇਸ ਤਰ੍ਹਾਂ ਦੀਆਂ ਪੋਸਟਾਂ ਫੈਲ ਜਾਂਦੀਆਂ ਨੇ ਕਿ Vaibhav Suryavanshi ਦਸਵੀਂ ਕਲਾਸ ਦੇ ਵਿੱਚੋਂ ਫੇਲ ਹੋ ਗਏ ਨੇ। ਤਾਂ ਹੁਣ ਇਹਨਾਂ ਵਾਇਰਲ ਚਰਚਾਵਾਂ ਦੀ, ਇਹਨਾਂ ਵਾਇਰਲ ਖਬਰਾਂ ਦੀ ਸੱਚਾਈ ਅੱਜ ਤੁਹਾਨੂੰ ਦੱਸ ਰਹੇ ਹਾਂ ਦੱਸ ਰਹੇ ਹਾਂ ਕਿ ਅਸਲ ਦੇ ਵਿੱਚ ਹੋਇਆ ਕੀ ਹੈ, ਕੀ ਇਹ ਗੱਲ ਸੱਚ ਹੈ ਜਾਂ ਫਿਰ ਇਹ ਸੋਸ਼ਲ ਮੀਡੀਆ ਉੱਤੇ ਫੈਲੀ ਹੋਈ ਇੱਕ ਅਫਵਾਹ ਹੈ। ਤਾਂ ਦੇਸ਼ ਦੇ ਵਿੱਚ C B S E ਅਤੇ ਸਟੇਟ ਬੋਰਡ ਦੇ ਨਤੀਜੇ ਐਲਾਨੇ ਜਾ ਰਹੇ ਨੇ। ਬੱਚੇ ਆਪਣੇ ਨਤੀਜਿਆਂ ਨੂੰ ਲੈ ਕੇ ਕਾਫੀ ਜ਼ਿਆਦਾ ਉਤਸ਼ਾਹਿਤ ਨਜ਼ਰ ਆਉਂਦੇ ਨੇ। ਤਾਂ ਇਸ ਦੌਰਾਨ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੱਖਰੀ ਤਰ੍ਹਾਂ ਦੀ ਚਰਚਾ ਦੇਖਣ ਨੂੰ ਮਿਲਦੀ ਹੈ। ਬੜੀ ਚਰਚਾ ਇਸ ਨੂੰ ਲੈ ਕੇ ਹੁੰਦੀ ਹੈ, ਤਰ੍ਹਾਂ ਤਰ੍ਹਾਂ ਦੇ ਕਮੈਂਟ ਨੇ ਜਿਹੜੇ ਇਸ ਨੂੰ ਲੈ ਕੇ ਕੀਤੇ ਜਾਂਦੇ ਨੇ, ਨੈਗੇਟਿਵ ਕਮੈਂਟ ਵੀ ਕੀਤੇ ਜਾਂਦੇ ਨੇ, ਟਰੋਲ ਵੀ ਕੀਤਾ ਜਾਂਦਾ ਹੈ ਅਤੇ ਕੁਝ ਕਮੈਂਟ ਨੇ ਜਿਹੜੇ ਉਹ ਪੋਜ਼ਿਟਿਵ ਵੀ ਨਜ਼ਰ ਆਉਂਦੇ ਨੇ। ਤਾਂ ਕ੍ਰਿਕਟ ਪ੍ਰੇਮੀ ਦੇਸ਼ ਦੇ ਨੌਜਵਾਨ ਸਟਾਰ Vaibhav Suryavanshi ਦਾ ਨਤੀਜਾ ਜਾਣਨ ਲਈ ਬਹੁਤ ਉਤਸੁਕ ਨੇ। ਤਾਂ ਕੁਝ ਲੋਕਾਂ ਨੇ ਤਾਂ ਇਹ ਅਫਵਾਹ ਫੈਲਾਉਣੀ ਸ਼ੁਰੂ ਕਰ ਦਿੱਤੀ ਕਿ ਉਹ ਬੋਰਡ ਦੀ ਪ੍ਰੀਖਿਆ ਵਿੱਚੋਂ ਫੇਲ ਹੋ ਗਿਆ ਏ, ਪਰ ਇਹ ਗੱਲ ਸੱਚ ਨਹੀਂ ਹੈ। ਉਸਨੇ ਅੱਜ ਤੱਕ ਦਸਵੀਂ ਦੀ ਪ੍ਰੀਖਿਆ ਹੀ ਨਹੀਂ ਦਿੱਤੀ। ਤਾਂ Vaibhav Suryavanshi ਆ ਜਿਹੜਾ ਉਹ ਨੌਵੀਂ ਜਮਾਤ ਦਾ ਵਿਦਿਆਰਥੀ ਸੀ। ਤੁਹਾਨੂੰ ਦੱਸ ਦਈਏ ਕਿ ਜਦ ਤੋਂ Vaibhav Suryavanshi I P L ਦੇ ਵਿੱਚ ਦਾਖਲ ਹੋਇਆ ਏ, ਉਹ ਸੁਰਖੀਆਂ ਦੇ ਵਿੱਚ ਹੈ। ਹਰ ਰੋਜ਼ ਉਸ ਦੇ ਨਾਲ ਜੁੜੀ ਕੋਈ ਨਾ ਕੋਈ ਖਬਰ ਸੋਸ਼ਲ ਮੀਡੀਆ ਦੇ ਉੱਤੇ ਦੇਖਣ ਨੂੰ ਮਿਲਦੀ ਹੈ। ਤਾਂ ਇਸ ਸਮੇਂ C B S E ਅਤੇ ਸਟੇਟ ਬੋਰਡ ਦੇ ਨਤੀਜੇ ਆ ਰਹੇ ਨੇ, ਤਾਂ ਇਸ ਦੌਰਾਨ ਉਸ ਦੇ ਨਤੀਜਿਆਂ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕੁਝ ਅਫਵਾਹਾਂ ਨੇ ਜਿਹੜੀਆਂ ਉਹ ਫੈਲਾ ਦਿੱਤੀਆਂ ਜਾਂਦੀਆਂ ਨੇ। ਤਾਂ Vaibhav Suryavanshi ਬਾਰੇ ਜਿਹੜੀਆਂ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਆ ਰਹੀਆਂ ਨੇ, ਦਰਅਸਲ ਇਹ ਇੱਕ ਵਿਅੰਗ ਹੈ। ਵਾਇਰਲ ਹੋ ਰਹੀਆਂ ਇਹ ਖਬਰਾਂ ਬਿਲਕੁਲ ਵੀ ਸੱਚ ਨਹੀਂ ਨੇ। ਤਾਂ ਕੁਝ ਪੋਸਟਾਂ ਵਿੱਚ ਲਿਖਿਆ ਗਿਆ ਹੈ ਕਿ ਉਹ ਦਸਵੀਂ C B S E board ਦੀ ਪ੍ਰੀਖਿਆ ਵਿੱਚੋਂ ਫੇਲ ਹੋ ਗਿਆ ਹੈ, ਜਿਸ ਤੋਂ ਬਾਅਦ B C C I ਨੂੰ ਉਸ ਦੀ ਉੱਤਰ ਪੱਤਰੀ ਦੀ ਡੀ ਆਰ ਐਸ ਸ਼ੈਲੀ ਦੀ ਸਮੀਖਿਆ ਕਰਨ ਦੀ ਬੇਨਤੀ ਵੀ ਕੀਤੀ ਗਈ। ਤਾਂ Vaibhav Suryavanshi ਖਬਰਾਂ ਦੀ ਚਰਚਾ ਦੇ ਵਿੱਚ ਬਣਿਆ। ਤਾਂ Vaibhav Suryavanshi ਨੂੰ ਲੈ ਕੇ Social media ਦੇ ਉੱਤੇ ਇਹ ਚਰਚਾਵਾਂ ਫੈਲਾਈਆਂ ਗਈਆਂ। ਹਾਲਾਂਕਿ ਉਸ ਦੀ ਉਮਰ ਸਿਰਫ ਚੌਦਾਂ ਸਾਲ ਹੈ ਅਤੇ ਆਈਪੀਐਲ ਦੇ ਵਿੱਚ ਆਪਣੇ ਡੈਬਿਊ ਕਰਕੇ ਉਹ ਲੋਕਾਂ ਦਾ ਪਸੰਦੀਦਾ ਸਟਾਰ ਬਣ ਗਿਆ ਏ। ਸੱਤ ਮਾਰਚ ਦੋ ਹਜ਼ਾਰ ਗਿਆਰਾਂ ਨੂੰ ਵੈਭਵ ਦਾ ਜਨਮ ਬਿਹਾਰ ਦੇ ਸਮਸਤੀਪੁਰ ਜ਼ਿਲ੍ਹੇ ਦੇ ਤਾਜਪੁਰ ਪਿੰਡ ਦੇ ਵਿੱਚ ਹੋਇਆ ਸੀ। ਇਸ ਤੋਂ ਇਲਾਵਾ ਉਸਨੇ ਗੁਜਰਾਤ ਵਿਰੁੱਧ ਬੱਲੇਬਾਜ਼ੀ ਕਰਕੇ ਪੈਂਤੀ ਗੇਂਦਾਂ ਦੇ ਵਿੱਚ ਸੈਂਚੁਰੀ ਲਗਾਈ ਸੀ, ਜਿਸ ਨੂੰ ਦੇਖ ਕੇ ਲੋਕ ਉਸ ਨੂੰ ਭਾਰਤ ਦਾ ਭਵਿੱਖ ਸਮਝਣ ਲੱਗ ਪਏ ਸਨ, ਜਿਸ ਤੋਂ ਬਾਅਦ ਉਸ ਦੇ ਬਾਰੇ ਸੋਸ਼ਲ ਮੀਡੀਆ ਤੇ ਇੱਕ ਚਰਚਾ ਚੱਲਦੀ ਹੈ ਕਿ ਉਹ ਦਸਵੀਂ ਜਮਾਤ ਦੇ ਵਿੱਚੋਂ ਫੇਲ ਹੋ ਗਿਆ ਹੈ, ਲੇਕਿਨ ਇਸ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਉਹ ਅਸਲ ਦੇ ਵਿੱਚ ਨੌਵੀਂ ਜਮਾਤ ਦਾ ਵਿਦਿਆਰਥੀ ਸੀ।